ਉਧਰ ਪੈਪ ਜਿਆਦੀ ਨਾ ਖਿੱਚ ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ? ਹੈ?
ਪੇਸ਼ੈਂਟ ਐਕਸਪੋਜ਼ ਨਹੀਂ ਹੋਣਾ ਚਾਹੀਦਾ।
ਕਿੰਨੇ ਵਜੇ ਦੀ ਗੱਲ ਸਰ? ਕਿੰਨੇ ਲੋਕ ਜ਼ਖਮੀ ਪਤਾ ਲੱਗਾ ਕੁਝ? ਤੁਹਾਡੇ ਮਦਰ ਵੀ ਨੇ?
ਬਲਾਸਟ ਤੇ ਉਹਦਾ ਕਿੰਨੇ ਪੇਸ਼ੈਂਟ ਹੈ ਔਰ ਸਰ ਕਿੱਥੋਂ ਆਏ ਆ?
ਤਿੰਨ ਪੇਸ਼ੈਂਟ ਆਏ ਨੇ ਖਾਈ ਫੇਮੇ ਦੇ ਉੱਥੇ ਕੋਈ ਬਲਾਸਟ ਹੋਇਆ। ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਜੀ ਉੱਪਰੋਂ ਕੁਝ ਬੰਬ ਗਿਰਿਆ, ਬੰਬ ਜਾਂ ਉਹਦੀ ਤਰ੍ਹਾਂ ਦੀ ਕੁਝ ਚੀਜ਼ ਸੀਗੀ ਜਿਹਦੇ ਨਾਲ ਅੱਗ ਲੱਗ ਗਈ, ਕਾਫੀ ਧਮਾਕਾ ਹੋਇਆ, ਉਹਦੇ ਨਾਲ ਉਹ ਇੰਜਰ ਹੋ ਗਏ। ਲੋਕਾਂ ਨੇ ਆ ਕੇ ਉਹਨਾਂ ਨੂੰ ਕੱਢਿਆ ਤੇ ਤਿੰਨ ਪੇਸ਼ੈਂਟ ਆਏ ਨੇ ਸਾਡੇ ਕੋਲ। ਤਿੰਨਾਂ ਚੋਂ ਇੱਕ ਜਿਹੜੀ ਲੇਡੀ ਹੈ ਉਹਦੇ ਕਾਫੀ ਜ਼ਿਆਦਾ ਬਰਨ ਨੇ, ਬਾਕੀ ਦੋ ਉਹਨਾਂ ਦੇ ਘੱਟ ਨੇ।
ਕੀ ਉਹ ਖਤਰੇ ਤੋਂ ਬਾਹਰ ਹੈ ਜਾਂ ਨਹੀਂ
ਉਹ ਤਾਂ ਖਤਰੇ ਤੋਂ ਬਾਹਰ ਨਹੀਂ ਹੈ ਲੇਡੀ, ਬਾਕੀ ਦੋ ਠੀਕ ਠੀਕ ਹੈ, ਇੰਨਾ ਵੀ ਨਹੀਂ ਕਹਿ ਸਕਦੇ।
ਟੋਟਲ ਤਿੰਨ ਪੇਸ਼ੈਂਟ ਆ
ਟੋਟਲ ਖਾਈ ਫੇਮੇ ਕੀ।
ਸਰ ਕਿੱਥੋਂ ਦੇ ਨੇ?
ਦੇਖੋ ਇਹ ਤਿੰਨ ਜਣੇ ਦੀ ਸੂਚਨਾ ਹੈ ਤੱਕ ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਅਹ, ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ ਬਾਕੀ ਜਾ ਕੇ ਅੰਦਰ ਦੇਖਦੇ ਹਾਂ।
ਸਰ ਕਿੰਨੇ ਕੁ ਧਮਾਕੇ ਹੋਏ ਸਰ ਸਰ ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਕਿੰਨੇ ਕੁ ਹਮਲੇ ਹੋਏ ਨੇ ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ
ਨਹੀਂ ਚਲੋ ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਸਰ
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? 4 ਤੋਂ 5 ਫਾਇਰ ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀਆਂ ਸੀਗੀਆਂ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ
ਸਰ ਹਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ ਸਰ
ਨਹੀਂ ਹੋਰ ਕੋਈ ਨਹੀਂ ਸਾਹਮਣੇ ਆਇਆ ਹਜੇ ਤੱਕ।
ਫ਼ਿਰੋਜ਼ਪੁਰ ਦੇ ਇੱਥੇ ਪਹੁੰਚੇ ਆ ਅ, ਜਿਹੜੇ ਇੰਜਰਡ ਆ ਉਹਨਾਂ ਦਾ ਪਤਾ ਲੈਣ ਦੇ ਲਈ ਐਸਐਸਪੀ ਫ਼ਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਖੁਦ ਪਹੁੰਚੇ ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਲੋਕ ਇੰਜਰਡ ਹੋਏ ਨੇ ਉਹਨਾਂ ਵਾਸਤੇ ਪਹੁੰਚੇ ਹੋਏ ਪਹੁੰਚੇ ਹੋਏ ਨੇ ਆਹ ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ ਖਾਈ ਫੇਮੇ ਕੇ ਤੋਂ ਜਿਹੜੇ ਤਿੰਨ ਬੰਦੇ।